ਅਜੇ ਮੈਂ ਦੇਖ ਰਹੇ ਹਾਂ ਚਾਰੇ ਪਾਸੇ ਇਹ ਦਿਲਜੀਤ ਦੀ ਹੀ ਧੀਤ ਹੈ ਯਾ ਤਾਂ ਨਾਮ ਤਸਾ ਗੁਣ ਪ੍ਰਮਾਤਮਾ ਨੇ ਉਹੀ ਗੁਣ ਦਿੱਤਾ ਹੈ ਦਿਲਜੀਤ ਨੂੰ ਗੁਣ ਦਿੱਤਾ ਔਰ ਕੱਲਾ ਲੁੱਦੇਣੇ ਚ ਨਹੀਂ ਦੁਨੀਆ ਭੜ ਦੇ ਵਿੱਚ ਦਿਲਜੀਤ ਦੇ ਐਸਵੇ ਲੰਕੇ ਵਜ ਦੇ ਨੇ ਦਿਲਜੀਤ ਦੀਆਂ ਗੱਲਾਂ ਹੁੰਦੀਆਂ ਨੇ ਦਿਲਜੀਤ ਦੇ ਗਾਣੇ ਸੁਣੇ ਜਾਂਦੇ ਨੇ ਮੈਂ ਕੱਲ ਹੋਰ ਕਹਾਂਗਾ ਉਹ ਇਹ ਜਿੱਥੇ ਤੇ ਕੰਬਲ ਬਣਦੇ ਨੇ ਜਿੱਥੇ ਚਦਰਾਂ ਬਣਦੀਆਂ ਨੇ ਜਿੱਥੇ ਸ਼ਾਲਾਂ ਬਣਦੀਆਂ ਨੇ ਜਿੱਥੇ ਇਹ ਸਾਈਕਲ ਇੰਡਸਟਰੀ ਹੈ ਪਰ ਇੱਕ ਅਲਾਕਾ ਨਾਲ ਦੀ ਵੀ ਇੰਡਸਟਰੀ ਹੈਗੀ ਹੈ ਤਾਂ دوستੋ ਅੱਜ ਦਾ ਦਿਨ ਜਿਹੜਾ ਮੇਰੇ ਵੱਲੋਂ ਸੇ ਵੀ ਕਿਉਂਕਿ ਮੈਨੂੰ ਗਉਂਦੇ ਨੂੰ ਬਹੁਤ ਚਿਰ ਹੋ ਗਿਆ ਇੰਨੀ ਜਨਤਾ ਇੰਨਾ ਪਿਆਰ ਮੈਂ ਜ਼ਿੰਦਗੀ ਚਪੈਲੀ ਵਰੀ ਦੇਖ ਰਿਹਾ ਆਪ ਜੀ ਦੇਖ ਰਹੇ ਨੇ ਮੈਨੂੰ ਯਾਦ ਹੈ ਦੇਖੋ ਜਦਦੇ ਸ਼ੂਟ ਉਹਨਾਂ ਨੇ ਚੰਗੀ ਕਰਦੀ ਹੁੰਦੀ ਹੈ ਮੈਨੂੰ ਯਾਦ ਹੈ ਸਾਡੇ ਇੱਕ ਪ੍ਰੋਗਰਾਮ ਤੇ ਉਦੋਂ ਸਾਡੀ ਫਿਲਮ ਆਈ ਸੀ ਸੈਦਾ ਜੋਗਨ ਤੋਂ ਬਟ ਰਾਟਿਆਂ ਦੇ ਵਿੱਚ ਮੇਰਾ ਖਾਨ ਦਾ 15000 20000 ਬੰਦਾ ਹੋਊਗਾ ਪਰ ਅੱਜ ਜਦੋਂ ਮੈਂ ਦੇਖ ਰਿਹਾ ਇੱਥੇ ਘੱਟ ਘੱਟ 40 50 ਹਜ਼ਾਰ ਬਿਲਦਾ ਤਾਂ ਬੜੀ ਖੁਸ਼ੀ ਹੋ ਰਹੀ ਹੈ ਜਰਾ ਜ਼ੋਰ ਨਾਲ ਜੀਤ ਜੀ ਤੇਨ ਹੋਤੇ ਤੁਹਾਡੀ ਬਾਤਿਓ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਸ਼ੁਕਰੀਆ ਜੈ ਜੀ